ਪਰਮਾਤਮਾ ਵੱਲੋਂ ਥੋੜ੍ਹਾ ਜਿਹਾ ਉਹਦਾ ਦਿਮਾਗੀ ਮਾਨਸਿਕ ਤੌਰ ਤੇ ਠੀਕ ਨਹੀਂ ਸੀ, ਪਰ ਉਹ ਮੈਨੂੰ ਜਾਣਦਾ ਸੀ। ਜਦੋਂ ਮੈਂ ਬੋਲਣ ਲੱਗਿਆ ਤਾਂ ਉਹਨੇ ਆਪਣੇ ਅੰਦਾਜ਼ 'ਚ ਜਿੰਦਾਬਾਦ ਕਿਹਾ, ਤਾਂ ਸਾਰੇ ਹੱਸ ਪਏ। ਮੈਂ ਕਿਹਾ, ਹੱਸੋ ਨਾ, ਇਹਨੂੰ ਉੱਪਰ ਬੁਲਾਓ। ਉਹਨੂੰ ਸਟੇਜ ਤੇ ਬੁਲਾਇਆ, ਮੈਂ ਉਹਦੇ ਨਾਲ ਫੋਟੋ ਖਿਚਾਈ, ਨਾਲ ਮੈਂ ਲੋਕਾਂ ਨੂੰ ਦੱਸਿਆ, ਨਾ ਜਾਣੇ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ। ਕੋਈ ਪਤਾ ਨਹੀਂ ਰੱਬ ਕਿਹੜੇ ਰੂਪ 'ਚ ਫਿਰਦਾ ਹੈ। ਕੀ ਪਤਾ ਕਮਲਾ ਹੋ ਕੇ ਫਿਰਦਾ ਹੈ, ਕੀ ਪਤਾ ਭੀਖ ਹੀ ਮੰਗੀ ਜਾਂਦਾ ਹੋਵੇ ਨਕੋਦਰ ਵਾਲੇ ਅੱਡੇ ਤੇ, ਕੀ ਪਤਾ ਰੱਬ ਮਜ਼ਦੂਰੀ ਕਰੀ ਜਾਂਦਾ ਹੋਵੇ, ਕੀ ਪਤਾ ਕਿਸੇ ਚੁੱਪ ਬੰਦੇ ਚੋਂ ਬੋਲੀ ਜਾਂਦਾ ਹੋਵੇ, ਕੀ ਪਤਾ ਕਿਸੇ ਬੋਲਣ ਵਾਲੇ 'ਚ ਚੁੱਪ ਰਿਹਾ ਹੋਵੇ, ਕੋਈ ਪਤਾ ਨਹੀਂ। ਅਸੀਂ ਤਾਂ ਸਜਦਾ ਕਰਨ ਵਾਲੇ ਲੋਕ ਆ, ਆਪਣੀ ਧਰਤੀ ਤਾਂ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ। ਮੈਨੂੰ ਜਦੋਂ ਸ਼ੇਰੇ ਨੇ ਕਿਹਾ ਕਿੱਦਾਂ ਕਰਕੇ ਜਾਣਾ, ਮੈਂ ਕਿਹਾ ਜਾਣਾ। ਮੈਂ ਕਿਹਾ ਵੋਟਾਂ ਨੇ, ਜੋ ਮਰਜ਼ੀ ਹੋਵੇ, ਮੈਂ ਵੋਟਾਂ ਦਾ, ਵੋਟਾਂ ਵੋਟਾਂ ਕੀ ਹੁੰਦੀਆਂ ਜੀ, ਇਹ ਬਾਅਦ ਚ ਪੈ ਜਾਂਦੀਆਂ ਹੁੰਦੀਆਂ ਵੋਟਾਂ, ਪਹਿਲਾਂ ਆਸ਼ੀਰਵਾਦ ਲੈ ਲਓ ਜੇ ਕਿਤੇ ਮਿਲਦਾ। ਵੋਟਾਂ ਬਾਅਦ ਚ ਪੈ ਜਾਣਗੀਆਂ, ਇਹ ਤਾਂ ਹਰੇਕ 5 ਸਾਲ ਬਾਅਦ ਆ ਜਾਂਦੀਆਂ ਨੇ। ਫਕੀਰਾਂ ਦਾ ਆਸ਼ੀਰਵਾਦ ਹਰੇਕ 5 ਸਾਲ ਬਾਅਦ ਨਹੀਂ ਮਿਲਦਾ, ਉਹ ਤਾਂ ਕਿਤੇ ਕਿਤੇ ਸਵੱਲੀ ਨਜ਼ਰ ਹੋ ਗਈ, ਹੋ ਗਈ। ਮੁਹੰਮਦ ਮੀਆਂ ਬਖਸ਼ ਲਿਖਦੇ ਨੇ ਕਿ ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ ਤੇ ਕੋਈ ਕੋਈ ਮੁੜ ਪਈ ਭਰ ਕੇ। ਹਾਏ ਜਿਨ੍ਹਾਂ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ। ਮਤਲਬ ਪਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਭਰਦਾ, ਕਿਸੇ ਕਿਸੇ ਦਾ ਭਰਦਾ ਹੈ। ਜ਼ਿੰਮੇਵਾਰੀ ਹਰੇਕ ਨੂੰ ਨਹੀਂ ਦਿੰਦਾ ਪਰਮਾਤਮਾ, ਕਿਸੇ ਕਿਸੇ ਦਾ ਘੜਾ ਭਰਦਾ ਹੈ। ਪਰ ਜਿਹਦਾ ਘੜਾ ਭਰ ਜਾਂਦਾ ਹੈ, ਫਿਰ ਉਹਨੂੰ ਪੈਰ ਬੋਚ ਬੋਚ ਕੇ, ਸੰਭਲ ਸੰਭਲ ਕੇ ਧਰਨੇ ਪੈਂਦੇ ਆ। ਮੇਰੇ ਸਿਰ ਤੇ ਐਡਾ ਵੱਡਾ ਘੜਾ ਧਰਤਾ ਪਰਮਾਤਮਾ ਨੇ ਪੰਜਾਬ ਦੇ ਮੁੱਖ ਮੰਤਰੀ ਦਾ, ਤਾਂ ਮੈਨੂੰ ਬੋਚ ਬੋਚ ਕੇ, ਸੰਭਲ ਸੰਭਲ ਕੇ ਪੈਰ ਧਰਨੇ ਪੈਂਦੇ ਆ, ਕਿਉਂਕਿ ਮੈਂ ਅੰਨ੍ਹਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ। ਓਏ ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ।
ਸੋ ਬੜਾ ਆਨੰਦ ਆਇਆ, ਜਾ ਕੇ ਸਕੂਨ ਮਿਲਿਆ। ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਆਪਣੇ ਆਪ ਨੂੰ ਕੀ ਕਹੋਗੇ, ਕਿ ਤੁਸੀਂ ਕੌਣ ਹੋ? ਮੁੱਖ ਮੰਤਰੀ ਹੋ, ਕਲਾਕਾਰ ਹੋ ਫੇਮਸ, ਤੇ ਕੀ ਹੋ? ਮੈਂ ਕਿਹਾ ਜੀ, ਮੇਰੇ ਵੱਲੋਂ ਤਾਂ ਇਹੀ ਹੈ ਕਿ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਤੇਰੀ ਰਹਿਮਤ ਬੱਲੇ ਤਾਂ ਫਿਰ ਬੱਲੇ ਬੱਲੇ ਬੱਲੇ। ਇਹ ਰਹਿਮਤਾਂ ਨੇ ਫਕੀਰਾਂ ਦੀਆਂ। ਜਿਉਂਦੇ ਵਸਦੇ ਰਹੋ, ਮਿਹਨਤਾਂ ਕਰੋ, ਬੱਚਿਆਂ ਨੂੰ ਪੜ੍ਹਾਓ। ਨੌਕਰੀਆਂ ਦੇਣ ਵਾਸਤੇ ਮੇਰੇ ਕੋਲੇ ਪੈਨ ਦਿੱਤਾ ਹੋਇਆ ਹੈ। ਇਹ ਪੈਨ ਤੁਹਾਡੇ ਹੱਕ 'ਚ ਚੱਲੂਗਾ, ਗਰੀਬਾਂ ਦੇ ਹੱਕ 'ਚ ਚੱਲੂਗਾ। ਨੰਬਰ ਲਓ, ਮੈਰਿਟ ਚ ਆਓ, ਕੋਈ ਪੈਸਾ ਨਹੀਂ ਲੱਗੂਗਾ, ਕੋਈ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਨੌਕਰੀਆਂ ਦੇਣਾ ਕੰਮ, ਇੱਕ ਘਰ 'ਚ ਇੱਕ ਨੌਕਰੀ, ਦੋ, ਤਿੰਨ, ਚਾਰ ਬੱਚੇ, ਜੇ ਇੱਕ ਘਰ 'ਚੋਂ ਚਾਰ ਬੱਚੇ ਨੰਬਰ ਲੈ ਗਏ ਤਾਂ ਚਾਰਾਂ ਨੂੰ ਨੌਕਰੀ ਕਿਉਂ ਨਹੀਂ ਮਿਲਣੀ ਚਾਹੀਦੀ? ਚਾਰਾਂ ਨੂੰ ਮਿਲੂਗੀ, ਚਾਰਾਂ ਨੂੰ ਮਿਲੂਗੀ, ਜਿੰਨੇ ਨੰਬਰ ਲੈਣਗੇ ਓਨੇ ਮਿਲੂਗੀ। ਛੱਡੋ ਬਾਹਰ ਦਾ ਖਹਿੜਾ, ਆਹੀ ਧਰਤੀ ਆਪਣੀ ਬਹੁਤ ਕਮਾਲ ਹੈ। ਇਸੇ ਧਰਤੀ ਨੂੰ ਠੀਕ ਕਰ ਲਈਏ। ਗੁਰੂ ਨਾਨਕ ਸਾਹਿਬ ਦੀ ਧਰਤੀ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਹੈ। ਇਹਨੂੰ ਠੀਕ ਕਰ ਲਈਏ ਆਪਾਂ, ਛੱਡ ਕੇ ਕਿਉਂ ਭੱਜੀ ਜਾਂਦੇ ਹਾਂ? ਪਹਿਲਾਂ ਗੋਰਿਆਂ ਨੂੰ ਕੱਢਣ ਵਾਸਤੇ ਮਰੀ ਗਏ, ਹੁਣ ਉਹਨਾਂ ਕੋਲੇ ਪਹੁੰਚਣ ਵਾਸਤੇ ਮਰੀ ਜਾਂਦੇ ਹਾਂ। ਇੱਥੇ ਹੀ ਰਹੀਏ, ਐਸੇ ਧਰਤੀ ਨੂੰ ਠੀਕ ਕਰੀਏ, ਸਭ ਕੁਝ ਠੀਕ ਹੋ ਜਾਊਗਾ, ਯਕੀਨ ਰੱਖਿਓ। ਬਸ ਇੰਨਾ ਹੀ ਕਹਿਣਾ ਚਾਹੁੰਦਾ ਮੈਂ। ਜਿਵੇਂ ਗਾਣਾ ਗਾਇਆ ਜਾ ਰਿਹਾ ਸੀ ਮੇਰੇ ਵੀਰ ਵੱਲੋਂ ਕਿ ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਇਹ ਜਾਤਾਂ ਪਾਤਾਂ, ਛੋਟਾ ਵੱਡਾ, ਊਚ ਨੀਚ, ਇਹ ਇੱਥੇ ਹੀ ਰਹਿ ਜਾਣਾ ਹੈ। ਇਹ ਆਪਾਂ ਨੇ ਬਣਾਇਆ ਹੋਇਆ ਹੈ। ਤੁਸੀਂ ਐਂ ਕਰੋ, ਬਲੱਡ ਬੈਂਕ ਦੇ ਵਿੱਚ ਕਦੇ ਜਾਇਓ, ਉੱਥੇ ਖੂਨ ਦੇਖਿਓ, ਸ਼ਰਤ ਲਾ ਲਓ ਜੇ ਤੁਸੀਂ ਪਛਾਣ ਦੋਗੇ ਵੀ ਇਹ ਕਿਸੇ ਊਚ ਦਾ ਖੂਨ ਹੈ ਜਾਂ ਨੀਚ ਦਾ ਖੂਨ ਹੈ ਜਾਂ ਕਿਸੇ ਐਸਸੀ ਦਾ ਖੂਨ ਹੈ ਜਾਂ ਜਨਰਲ ਦਾ ਖੂਨ ਹੈ ਜਾਂ ਮੁਸਲਮਾਨ ਦਾ ਖੂਨ ਹੈ ਜਾਂ ਕਿਸੇ ਸਿੱਖ ਦਾ ਖੂਨ ਹੈ ਜਾਂ ਕਿਸੇ ਈਸਾਈ ਦਾ ਖੂਨ ਹੈ। ਬਲੱਡ ਬੈਂਕ ਵਾਲੀਆਂ ਬੋਤਲਾਂ ਦੇਖ ਕੇ ਦੱਸ ਕੇ ਦਿਖਾਇਓ ਮੈਨੂੰ। ਐਵੇਂ ਬਖੇੜੇ ਪਾ ਰੱਖੇ ਆ। ਪਰਮਾਤਮਾ ਨੇ ਇੱਕੋ ਹੀ ਜ਼ਿੰਦਗੀ ਦਿੱਤੀ ਹੈ, ਹੱਸ ਕੇ ਜਿਉ, ਪਿਆਰ ਨਾਲ ਜਿਉ, ਪਰ ਨਾ, ਐਡੇ ਪੰਗੇਬਾਜ਼ ਹੋ ਗਏ ਆਪਾਂ ਜੇ ਗਵਾਂਢੀ ਕੋਈ ਕਾਰ ਲੈ ਲੇ ਨਾ, ਆਪਾਂ ਇਹ ਨਹੀਂ ਸੋਚਦੇ ਮੈਂ ਵੀ ਮਿਹਨਤ ਕਰਕੇ ਤੋਂ ਵੱਡੀ ਕਾਰ ਲਊਂਗਾ। ਆਪਾਂ ਇਹ ਸੋਚਣ ਲੱਗ ਜਾਂਦੇ, ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ। ਲੈ, ਝਰੀਟਾਂ ਪਾਉਣ ਲੱਗ ਜਾਂਦੇ ਉਹਨਾਂ ਦੇ। ਦੱਸੋ, ਉਹ ਆਪਦੀ ਕਾਰ ਲਓ ਯਾਰ ਤੁਸੀਂ ਉਹਨਾਂ ਦੀ। ਕਿਸੇ ਦੀ ਲਕੀਰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਹੁੰਦੀ। ਆਪਣੀ ਲਕੀਰ ਵੱਡੀ ਕਰੋ ਤਾਂ ਵੱਡੀ ਹੋਊਗੀ। वो आदमी बहुत दुखी है जिसका पड़ोसी सुखी है। ਗਵਾਂਢੀਆਂ ਦੇ ਸੁੱਖਾਂ ਤੋਂ ਹੀ ਦੁਖੀ ਹੋਈ ਜਾਂਦੇ, ਐ ਕਿਉਂ ਕਰ ਗਿਆ? ਸੋ ਮੈਂ ਕਹਿਣਾ ਚਾਹੁੰਦਾ, ਸਾਰੇ ਹੀ ਕਾਮਯਾਬ ਹੋਈਏ, ਸਾਰੇ ਹੀ ਕਾਮਯਾਬ ਹੋਈਏ, ਸਾਰੇ ਹੀ ਅਫਸਰ ਬਣੀਏ, ਸਾਰਿਆਂ ਦੇ ਘਰੇ ਖੁਸ਼ੀਆਂ ਦੇ ਮੇਲੇ ਲੱਗਣ, ਸਾਰਿਆਂ ਦੇ ਘਰੇ ਚੁੱਲ੍ਹੇ 'ਚ ਅੱਗ ਬਲੇ, ਸਾਰਿਆਂ ਦੇ ਘਰੇ ਦੀਵਾਲੀ ਦੇ ਦੀਵੇ ਜਗਣ, ਸਾਰਿਆਂ ਦੇ ਘਰੇ ਈਦਾਂ ਸ਼ਬਰੀਦਾਂ, ਸਾਰਿਆਂ ਦੇ ਘਰੇ ਸੰਗਰਾਂਦਾਂ, ਸਾਰਿਆਂ ਦੇ ਘਰੇ ਰਾਮਨੌਮੀਆਂ, ਸਾਰਿਆਂ ਦੇ ਘਰੇ ਹਨੂਮਾਨ ਜਯੰਤੀਆਂ, ਸਾਰਿਆਂ ਦੇ ਘਰੇ ਗੁਰਪੂਰਬ ਹੋਣ, ਸਾਰੇ ਇਕੱਠੇ ਮਨਾਈਏ। ਆਹੀ ਮੇਰਾ ਸੁਨੇਹਾ ਹੈ ਪੰਜਾਬ ਵਾਸੀਆਂ ਨੂੰ ਵੀ। ਬਹੁਤ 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 ਮੈਂ ਟਾਈਮ ਲੈ ਲਿਆ, ਕਿਉਂਕਿ ਇੱਥੇ ਅੱਜ ਸਾਰੀ ਰਾਤ ਅੱਜ ਇਲਾਹੀ ਗਾਣੇ ਚੱਲਣੇ ਆ। ਪਰਮਾਤਮਾ ਨਾਲ ਜੁੜੇ ਹੋਈਆਂ ਰੂਹਾਂ, ਕਾਫੀਆਂ ਬਾਬਾ ਬੁੱਲੇ ਸ਼ਾਹ ਦੀਆਂ, ਬਾਬਾ ਫਰੀਦ ਦੀਆਂ ਇੱਥੇ ਚੱਲਣੀਆਂ। ਉਹਨਾਂ 'ਚ ਸੱਚ ਹੀ ਹੈ ਬਸ, ਉਹ 'ਚ ਹੋਰ ਕੁਝ ਨਹੀਂ। ਕਬੀਰਾ ਜਬ ਮੈਂ ਆਇਆ ਜਗਤ ਮੇਂ, ਜਬ ਮੈਂ ਆਇਆ ਜਗਤ ਮੇਂ, ਜਗ ਹਸੇ ਮੈਂ ਰੋਏ, ਐਸੀ ਕਰਨੀ ਕਰ ਚਲੇ। ਮੈਂ ਰੋਏ, ਜਗ ਰੋਏ ਮੈਂ ਹੱਸ। ਇਹੋ ਜਿਹਾ ਕੰਮ ਕਰ ਚੱਲੋ ਕਿ ਜਦੋਂ ਆਏ ਹੋ ਤਾਂ ਤੁਸੀਂ ਰੋਏ ਸੀ, ਦੁਨੀਆ ਹੱਸੀ ਸੀ। ਜਦੋਂ ਜਾਓਗੇ ਤਾਂ ਦੁਨੀਆ ਰੋਵੇ, ਤੁਸੀਂ ਹੱਸੋ। ਇਹਦੇ ਵਾਸਤੇ ਉਮਰਾਂ ਨਹੀਂ ਚਾਹੀਦੀਆਂ ਹੁੰਦੀਆਂ। ਭਗਤ ਸਿੰਘ 23 ਸਾਲ ਦੀ ਉਮਰ 'ਚ ਇਹ ਕੰਮ ਕਰ ਗਿਆ ਸੀ। ਅੱਜ ਵੀ 23 ਸਾਲ ਦਾ ਉਹ, ਅੱਜ ਤੋਂ 500 ਸਾਲ ਵੀ 23 ਸਾਲ ਦਾ ਹੀ ਰਹੂਗਾ, ਕਿਉਂਕਿ ਉਹਨੇ, ਭਗਤ ਸਿੰਘ ਹੋਰਾਂ ਨੇ ਆਪਣੇ ਕੁਰਬਾਨੀਆਂ ਦਿੱਤੀਆਂ। ਇੱਕ ਰਾਜਾ ਸੀ, ਰਾਜਾ ਸੀ ਇੱਕ, ਉਹ ਕਹਿੰਦਾ ਯਾਰ ਮੈਂ ਰਾਜਾ ਤਾਂ ਹੈਗਾ ਪਰ ਮੈਂ ਫੇਮਸ ਨਹੀਂ, ਮੈਂ ਮਸ਼ਹੂਰ ਨਹੀਂ ਹੈਗਾ, ਮੇਰੀ ਬੱਲੇ ਬੱਲੇ ਕਿਵੇਂ ਹੋਊਗੀ? ਉਹਨੇ ਆਪਣੇ ਵਜ਼ੀਰ ਬੁਲਾ ਲਏ ਸਾਰੇ ਵੀ ਮੇਰੀ ਬੱਲੇ ਬੱਲੇ ਕਿਵੇਂ ਹੋ ਸਕਦੀ ਹੈ? ਉਹ ਵਜ਼ੀਰ ਕਹਿੰਦੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਖੋਲ ਦੇ, ਲੋਕ ਬੱਲੇ ਬੱਲੇ ਕਰ ਦੇਣਗੇ। ਅਗਲੇ ਦਿਨ ਅਨਾਉਂਸਮੈਂਟ ਕਰਤੀ, ਭਾਈ ਲਾਈਨ 'ਚ ਲੱਗ ਜਾਓ। ਰਾਜੇ ਨੇ ਖਜ਼ਾਨਾ ਖੋਲਤਾ, ਲੋਕ ਆ ਗਏ। ਕਿਸੇ ਨੂੰ ਚਾਂਦੀ ਮਿਲਣ ਲੱਗ ਗਈ, ਕਿਸੇ ਨੂੰ ਸੋਨਾ, ਕਿਸੇ ਨੂੰ ਮੋਹਰਾਂ। ਇੱਕ ਫਕੀਰ ਵੀ ਲੱਗ ਗਿਆ ਲਾਈਨ 'ਚ।
ਰੱਬ ਦਾ ਬੰਦਾ, ਮਸਤ ਬੰਦਾ ਇੱਕ ਉਹ ਵੀ ਲੱਗ ਗਿਆ ਲਾਈਨ 'ਚ। ਉਹਦੀ ਜਦੋਂ ਵਾਰੀ ਆਈ, ਉਹਨੇ ਇੱਕ ਨੇੜੇ ਦੇਖਿਆ, ਸੱਜੇ ਪਾਸੇ ਇੱਕ ਅਪਾਹਜ ਬੰਦਾ ਬੈਠਾ ਸੀ, ਹੈਂਡੀਕੈਪ। ਉਹ ਕਹਿੰਦਾ, ਯਾਰ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਉੱਤੋਂ ਅੰਗਹੀਣ ਹੈ, ਤੇ ਲਾਈਨ ਹੀ ਬਹੁਤ ਲੰਬੀ ਹੈ ਯਾਰ, ਤੇਰੀ ਤਾਂ ਵਾਰੀ ਹੀ ਨਹੀਂ ਆਉਣੀ। ਤੂੰ ਐਂ ਕਰ, ਐਦਾਂ ਕਰ, ਤੂੰ ਮੇਰੀ ਵਾਰੀ ਲੈ ਲਾ, ਮੈਂ ਦੁਬਾਰੇ ਲਾਈਨ 'ਚ ਲੱਗ ਕੇ ਆ ਜਾਂਦਾ। ਫਕੀਰ ਨੇ ਆਪਣੀ ਵਾਰੀ ਉਹਨੂੰ ਦੇ ਦਿੱਤੀ। ਫੇਰ ਲੱਗ ਗਿਆ ਲਾਈਨ 'ਚ, ਫੇਰ ਵਾਰੀ ਆ ਗਈ। ਫਿਰ ਇੱਧਰਲੇ ਪਾਸੇ ਬੈਠਾ ਸੀ ਕੋਈ, ਕਹਿੰਦਾ, ਯਾਰ ਤੇਰੇ ਤਾਂ ਪੱਟੀਆਂ ਕੀਤੀਆਂ, ਲੱਤ ਤੇ ਸੱਟ ਵੱਜੀ ਹੋਈ ਹੈ, ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ ਹਜੇ, ਲਾਈਨ ਹੀ ਬਹੁਤ ਲੰਬੀ ਹੈ, ਤੇਰੀ ਤਾਂ ਵਾਰੀ ਨਹੀਂ ਆਉਣੀ। ਤੂੰ ਏਦਾਂ ਕਰ, ਤੂੰ ਮੇਰੀ ਵਾਰੀ ਲੈ ਲੈ, ਮੈਂ ਦੁਬਾਰਾ ਆ ਜਾਣਾ। ਜਦੋਂ 10-15 ਵਾਰੀ ਏਦਾਂ ਕੀਤਾ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਚਰਚਾ ਹੀ ਇਕੱਲੇ ਫਕੀਰ ਦੀ। ਕਹਿੰਦੇ ਇੱਕ ਫਕੀਰ ਆ, ਓਏ ਤੜਕੇ ਦਾ ਵਾਰੀਆਂ ਹੀ ਦੇਈ ਜਾਂਦਾ, ਕਮਾਲ ਹੀ ਹੋਈ ਪਈ ਐ। ਰਾਜੇ ਨੂੰ ਬੜਾ ਗੁੱਸਾ ਚੜਿਆ, ਕਹਿੰਦਾ, ਯਾਰ ਖਜ਼ਾਨਾ ਮੈਂ ਵੰਡੀ ਜਾਂਦਾ, ਬੱਲੇ ਬੱਲੇ ਉਹਦੀ ਹੋਈ ਜਾਂਦੀ ਐ। ਕਹਿੰਦਾ, ਮੈਂ ਆਪ ਵੰਡਦਾ, ਕੋਈ ਗੱਲ ਨਹੀਂ, ਮੈਂ ਕਰਦਾ ਸਿੱਧਾ ਉਹਨੂੰ। ਰਾਜਾ ਆਪ ਆ ਗਿਆ, ਉਹ ਫਕੀਰ ਦੀ ਵਾਰੀ ਆਈ, ਉਹਨੇ ਫੇਰ ਕਿਸੇ ਨੂੰ ਕਹਿਤਾ ਵੀ ਤੂੰ ਆ ਜਾ। ਰਾਜੇ ਨੇ ਬਾਂਹ ਫੜ ਲਈ ਫਕੀਰ ਦੀ, ਕਹਿੰਦਾ, ਫਕੀਰਾ ਗਲਤ ਕਰ ਰਿਹਾ ਹੈ। ਉਹ ਕਹਿੰਦਾ, ਕੀ? ਕਹਿੰਦਾ, ਸਵੇਰ ਦਾ 15-20 ਵਾਰੀ ਤੂੰ ਇਦਾਂ ਕਰ ਚੁੱਕਿਆ, ਤੂੰ ਲਾਈਨ 'ਚ ਲੱਗ ਜਾਂਦਾ, ਆਪ ਕੁਝ ਲੈਂਦਾ ਨਹੀਂ, ਕਿਸੇ ਹੋਰ ਨੂੰ ਵਾਰੀ ਦੇ ਕੇ ਫੇਰ ਲਾਈਨ 'ਚ ਲੱਗ ਜਾਂਦਾ, ਇਹ ਗਲਤ ਗੱਲ ਹੈ। ਫਕੀਰ ਕਹਿੰਦਾ, ਰਾਜਾ ਕੋਈ ਗਲਤ ਗੱਲ ਨਹੀਂ, ਆਪਾਂ ਦੋਨੇ ਇੱਕੋ ਜਿਹੇ ਹਾਂ। ਉਹ ਕਹਿੰਦਾ, ਤੂੰ ਮੇਰੇ ਨਾਲ ਕਿਵੇਂ ਰੀਸ ਕਰੇਂਗਾ, ਮੈਂ ਰਾਜਾ ਤੂੰ ਫਕੀਰ ਹੈ। ਕਹਿੰਦਾ, ਮੈਂ ਦੱਸਣਾ ਚਾਹੁੰਦਾ ਤੈਨੂੰ, ਆਪਾਂ ਦੋਵੇਂ ਇੱਕੋ ਜਿਹੇ ਹਾਂ, ਜੋ ਤੇਰੇ ਕੋਲੇ ਆ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਆ ਮੈਂ ਵੰਡੀ ਜਾਂਦਾ, ਤੇਰੇ ਕੋਲੇ ਖਜ਼ਾਨਾ, ਮੇਰੇ ਕੋਲੇ ਵਾਰੀਆਂ ਨੇ, ਦੇਖਾਂਗੇ ਭਲਾ ਕੌਣ ਪਹਿਲਾਂ ਮੁੱਕੂ। ਖਜ਼ਾਨਾ ਤਾਂ 2 ਦਿਨਾਂ 'ਚ ਮੁੱਕ ਜੂ, 5 ਦਿਨਾਂ 'ਚ ਮੁੱਕ, ਵਾਰੀਆਂ ਥੋੜੀ ਮੁੱਕਣਗੀਆਂ, ਉਹ ਤਾਂ ਮਹੀਨਾ ਵਾਰੀਆਂ ਦੇਈ ਜਾਊ। ਉਹ ਰਾਜਾ ਪੈਰੀਂ ਪੈ ਗਿਆ, ਕਹਿੰਦਾ ਬਖਸ਼ ਦੇ, ਬਖਸ਼। ਫਿਰ ਉਹਨੇ ਕਿਹਾ, ਕਹਿੰਦਾ ਰਾਜਾ ਲੋਕਾਂ ਦੇ ਦਿਲਾਂ 'ਚ ਬੱਲੇ ਬੱਲੇ ਕਰਾਉਣ ਵਾਸਤੇ ਖਜ਼ਾਨੇ ਨਹੀਂ ਵੰਡਣੇ ਪੈਂਦੇ, ਆਪਦੀਆਂ ਵਾਰੀਆਂ ਛੱਡਣੀਆਂ ਪੈਂਦੀਆਂ ਨੇ, ਤਿਆਗ ਕਰਨੇ ਪੈਂਦੇ ਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਚਾਰੇ ਬੱਚਿਆਂ ਦੀਆਂ ਜਿਉਣ ਦੀਆਂ ਵਾਰੀਆਂ ਆਪਣੇ ਨਾਲ ਲਾਈਆਂ, ਤਾਂ ਕੌਮ ਜਿਉਂਦੀ ਹੈ। ਭਗਤ ਸਿੰਘ ਨੇ 23 ਸਾਲ 'ਚ ਆਪਣੇ ਜਿਉਣ ਦੀ ਵਾਰੀ ਆਪਣੇ ਨਾਲ ਲਾਈ ਹੈ, ਤਾਂ ਆਪਾਂ ਜਿਉਂਦੇ ਹਾਂ। ਉਹਨਾਂ ਨੇ ਵਾਰੀਆਂ ਛੱਡੀਆਂ ਨੇ, ਤਾਂਹੀਓ ਆਪਣੇ ਦਿਲਾਂ 'ਚ ਵਸਦੇ ਆ। ਸੋ ਯਾਦ ਕਰਿਆ ਕਰੋ ਆਪਣੇ ਪੀਰਾਂ ਨੂੰ, ਫਕੀਰਾਂ ਨੂੰ, ਗੁਰੂਆਂ ਨੂੰ, ਸ਼ਹੀਦਾਂ ਨੂੰ। ਜ਼ਰੂਰ ਮੇਲੇ ਲਾਇਆ ਕਰੋ। ਮੇਲਿਆਂ 'ਚ ਆ ਕੇ ਇੱਕ ਦੂਜੇ ਨੂੰ ਮੇਲ ਹੁੰਦਾ। ਮੇਲੇ ਦਾ ਮਤਲਬ ਹੈ ਮੇਲ। ਇੱਥੇ ਮਿਲੋਗੇ ਇੱਕ ਦੂਜੇ ਨਾਲ, ਦੋਸਤੀਆਂ ਮਿੱਤਰ ਹੋਣਗੇ, ਹਨਾ, ਗੱਲਾਂ ਹੋਣਗੀਆਂ, ਤੁਹਾਡੇ ਇਲਾਕੇ 'ਚ ਕੀ ਚੱਲਦਾ ਕੀ ਨਹੀਂ ਚੱਲਦਾ। ਸਰਪੰਚ ਸਾਹਿਬ ਖੜੇ ਨੇ ਇਸ ਪਿੰਡ ਦੇ, ਮੈਨੂੰ ਉਹਨਾਂ ਨੇ ਕਿਹਾ, ਸਰਪੰਚ ਸਾਹਿਬ ਨੇ ਲਿਖ ਕੇ ਦਿੱਤਾ ਕਿ 10ਵੀਂ ਦਾ ਸਕੂਲ ਹੈ, 2 ਏਕੜ ਜ਼ਮੀਨ ਸਕੂਲ 'ਚ ਹੈਗੀ ਹੈ ਸਟੇਡੀਅਮ ਵਾਸਤੇ, ਤੇ ਤੁਸੀਂ ਬੰਨ੍ਹ ਵਾਲਾ ਤਾਂ ਕੋਈ ਨਹੀਂ, ਉਹ ਤਾਂ ਅਸੀਂ ਕਰ ਲਾਂਗੇ। ਸੋ ਤੁਸੀਂ ਕੰਮ ਕਰੋ, ਮੈਨੂੰ ਲਿਖ ਕੇ ਦਿਓ ਤੇ 10ਵੀਂ ਵਾਲੇ ਸਕੂਲ ਨੂੰ ਪਲੱਸ 2 ਕਰਨ ਦਾ ਪ੍ਰੋਸੈਸ ਮੈਂ ਕੱਲ ਤੋਂ ਹੀ ਇਹ ਜਾਰੀ ਕਰ ਦੂੰਗਾ। ਇੱਥੇ ਬੱਚੇ ਪੜਨ, ਬੱਚੇ ਨੌਕਰੀਆਂ ਕਰਨ, ਬਾਹਰ ਨਾ ਜਾਣ ਦਿਓ ਬਸ। ਇੱਥੇ ਨਾ ਅਫਸਰ ਬਣੋ ਕਿ ਡੀਸੀ ਬਣੋ, ਐਸਐਸਪੀ ਬਣੋ। ਅਸੀਂ ਯੂਪੀਐਸਸੀ ਦੇ ਸੈਂਟਰ ਖੋਲਾਂਗੇ, ਪੜ੍ਹਾਈ ਦੇ ਸੈਂਟਰ ਖੋਲਾਂਗੇ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਵਿੱਦਿਆ ਨੂੰ ਵਿਚਾਰੋਗੇ ਤਾਂ ਪਰ ਉਪਕਾਰ ਹੁੰਦਾ ਹੈ। ਸੋ ਆਹੀ ਮੈਂ ਬੇਨਤੀ ਕਰਨੀ ਚਾਹੁੰਦਾ ਸੀ, ਮੈਂ ਜ਼ਿਆਦਾ ਟਾਈਮ ਲੈ ਗਿਆ, ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰ ਲਿਓ। ਬਹੁਤ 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 ਜ਼ਿਆਦਾ ਤੁਹਾਡਾ ਦਿਲੋਂ ਧੰਨਵਾਦ। लोगों को अक्सर कहते सुना है कि जिंदा रहे तो फिर मिलेंगे। लोगों को अक्सर कहते सुना है कि जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਮਿਲਦੇ ਰਵਾਂਗੇ, ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ।
ਬਹੁਤ ਬਹੁਤ ਸ਼ੁਕਰੀਆ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ। ਆਪ ਜੀ ਲੈ ਲਓ। ਮੈਂ ਬੇਨਤੀ ਕਰੂੰਗਾ ਦਰਬਾਰ ਦੇ ਸੇਵਾਦਾਰਾਂ ਨੂੰ ਕਿ ਸਨਮਾਨ ਹੋਏਗਾ।